ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C UPDATE ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਵਿੱਚ ਵੱਧ ਰਹੀਆਂ ਵਾਰਦਾਤਾਂ ਦੀ। ਕਈ ਥਾਵਾਂ ਤੇ ਲੜਾਈ ਝਗੜੇ ਦੀ ਵਾਰਦਾਤਾਂ ਵੀ ਅਕਸਰ ਸੁਣਨ ਨੂੰ ਮਿਲਦੀਆਂ ਨੇ ਜਾਂ ਠੱਗੀਆਂ ਠੋਰੀਆਂ ਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵੀ ਰੋਜ਼ਾਨਾ ਸੁਰਖੀਆਂ ਵਿੱਚ ਚੱਲਦੀਆਂ ਰਹਿੰਦੀਆਂ ਨੇ ਤੇ ਪੁਲਿਸ ਵਿਭਾਗ ਵੱਲੋਂ ਵੀ ਸਿਰਫ ਇੱਕ ਕਾਨੂੰਨੀ ਕਾਰਵਾਈ ਕਰਨ ਦੇ ਨਾਂ ਤੇ ਸਿਰਫ ਇੱਕ ਉਹਨਾਂ ਵੱਲੋਂ ਆਸ਼ਵਾਸਨ ਹੀ ਦਿੱਤਾ ਜਾ ਰਿਹਾ। ਮਹਿਜ਼ ਕੱਲ ਇੱਕ ਇੱਥੇ ਸੁਨਿਆਰੇ ਦੀ ਦੁਕਾਨ ਦੇ ਵਿੱਚ ਵੀ ਇੱਕ ਵੱਡੀ ਘਟਨਾ ਵਾਪਰੀ ਸੀ, ਲੁੱਟ ਖੋਹ, ਅ, ਇੱਥੇ ਇੱਕ ਡਾਕਾ ਪਿਆ ਸੀ, ਡਾਕਾ ਕਹਿ ਸਕਦੇ ਹਾਂ। ਇੱਥੇ ਤੇਈ ਲੱਖ ਦੇ ਲਗਭਗ ਨਗਦੀ ਸੀ ਤੇ ਉਸ ਤੋਂ ਬਾਅਦ ਇੱਕ ਲੱਖ ਇੱਕ ਕਿਲੋ ਸੋਨਾ ਤੇ ਸੱਤ ਕਿਲੋ ਚਾਂਦੀ ਦੀ ਜਿਹੜੀ ਲੁੱਟ ਖੋਹ ਇੱਥੇ ਹੋਈ ਹੈ ਤੇ ਠੱਗੀ ਹੋਈ ਹੈ, ਉਹ ਉਸ ਦੀ ਭਾਲ ਵਿੱਚ ਵੀ ਪੁਲਿਸ ਇੱਥੇ ਪਹੁੰਚੀ ਸੀ। ਤੇ ਅਸੀਂ ਗੱਲ ਗੱਲਬਾਤ ਕਰਦੇ ਹਾਂ ਇੱਥੇ ਹੁਸ਼ਿਆਰਪੁਰ ਦੇ ਸੁਨਿਆਰਾ ਅ, ਵਿਭਾਗ ਦੇ ਨਾਲ, ਜਿੱਥੇ ਦੁਕਾਨ ਦਾ ਆਪਣੀ ਚਲਾਉਂਦੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਸ਼ਾਸਨ ਵੱਲੋਂ ਉਹਨਾਂ ਲਈ ਸੁਰੱਖਿਆ ਪ੍ਰ- ਦਾ ਪ੍ਰਬੰਧ ਕੀਤਾ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਠੱਗੀਆਂ ਠੋਰੀਆਂ ਤੋਂ, ਲੁੱਟਾਂ ਖੋਹਾਂ ਤੋਂ ਬਚਾਅ ਵਾਸਤੇ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ? ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀਸ਼ੂ ਜੀ।
ਇੱਕ ਇੱਥੇ ਬੜੀ ਵੱਡੀ ਠੱਗੀ ਹੋਈ ਹੈ ਕੱਲ, ਲੁੱਟ ਖੋਹ ਵੀ ਕਹਿ ਸਕਦੇ ਹਾਂ ਜਾਂ ਡਾਕਾ ਇੱਕ ਪਿਆ ਹੈ। ਤੇ ਕਿਵੇਂ ਦੇਖਦੇ ਹੋ ਕਿ ਕਿੱਥੋਂ ਤੱਕ ਤੁਸੀਂ ਸੁਰੱਖਿਅਤ ਹੋ ਇੱਥੇ ਜੀ?
ਅਸੀਂ ਬਿਲਕੁਲ ਵੀ ਹੈ ਨਹੀਂ, ਸਾਨੂੰ ਤਾਂ ਹਰ ਵੇਲੇ ਡਰ ਲੱਗਾ ਰਹਿੰਦਾ ਕਿ ਪਤਾ ਨਹੀਂ ਕਿਹੜੇ ਵੇਲੇ ਸਾਡੇ ਨਾਲ ਵੀ ਵਾਰਦਾਤ ਹੋ ਜਾਵੇ। ਇੰਨਾ ਡਰ ਲੱਗ ਰਿਹਾ ਇਸ ਟਾਈਮ, ਮਾਹੌਲ ਬਹੁਤ ਖਰਾਬ ਹੋ ਚੁੱਕਾ ਹੈ। ਹਰ ਟਾਈਮ ਡਰ ਲੱਗਦਾ ਰਹਿੰਦਾ, ਕੋਈ ਪਤਾ ਨਹੀਂ ਕਿਹੜੇ ਵੇਲੇ ਆ ਕੇ ਕੋਈ ਠੱਗੀ ਕਰ ਜਾਵੇ, ਕੋਈ ਆ ਕੇ ਪਤਾ ਨਹੀਂ ਕਿਹੜੇ ਵੇਲੇ ਕੋਈ ਹਥਿਆਰ ਆ ਕੇ ਮਾਰ ਕੇ ਲੁੱਟ ਖੋਹ ਕਰਕੇ ਚੱਲ ਜਾਵੇ। ਕੁਛ ਵੀ ਹੈ ਨਹੀਂ ਸੁਨਿਆਰੇ ਨੂੰ ਤਾਂ ਜ਼ੀਰੋ, ਕੁਛ ਵੀ ਨਹੀਂ ਮਿਲਦਾ। ਬਸ ਜੇ ਰਿਪੋਰਟ ਕਰਾ ਦਿਓ, ਹਾਂਜੀ ਠੀਕ ਆ ਜੀ, ਦੇਖਦੇ ਹਾਂ ਕਰਦੇ ਹਾਂ, ਮੁੜ ਕੇ ਕੁਛ ਨਹੀਂ ਹੁੰਦਾ।
ਜਿਵੇਂ ਕਿ ਸੁਣਨ ਚ ਆਇਆ ਕਿ ਤੇਈ ਲੱਖ ਰੁਪਏ ਦਾ ਨਗਦ ਸੀ, ਇੱਕ ਕਿਲੋ ਸੋਨਾ ਸੀ ਤੇ ਸੱਤ ਕਿਲੋ ਚਾਂਦੀ ਸੀ। ਕੀ ਸੁਨਿਆਰੇ ਦੀਆਂ ਇਹਨਾਂ ਦੁਕਾਨਾਂ ਦੇ ਉੱਤੇ ਇਸ ਤਰ੍ਹਾਂ ਦਾ ਸਮਾਨ ਇੰਨਾ ਮਹਿੰਗਾ, ਕੋਸਟਲੀ ਰੱਖਿਆ ਪਿਆ ਹੁੰਦਾ ਐਟ ਅ ਟਾਈਮ?
ਹਾਂਜੀ ਹਾਂਜੀ ਹੁੰਦਾ ਹੈ। ਉਹ ਸਰ- ਉਹ ਐਕਚੁਅਲੀ ਉਹ ਕਰਦੇ ਆ ਸੇਲ ਪਰਚੇਸ ਦਾ ਕੰਮ ਕਰਦੇ। ਜਿੱਦਾਂ ਹੁਣ ਅਸੀਂ ਗਹਿਣੇ ਬਣਾਉਂਦੇ ਹਾਂ, ਅਸੀਂ ਉਹਨਾਂ ਕੋਲ ਸੋਨਾ ਖਰੀਦਣਾ, ਸੋਨਾ ਖਰੀਦ ਕੇ ਅਸੀਂ ਗਹਿਣੇ ਬਣਾਉਂਦੇ ਹਾਂ, ਠੀਕ ਹੈ। ਇਸ ਤਰ੍ਹਾਂ ਉਹਨਾਂ ਕੋਲ ਸੋਨਾ ਹੁੰਦਾ ਆ, ਮਾਰਕੀਟ ਵਾਲੇ ਸਾਰੇ ਉਹਨਾਂ ਕੋਲ ਸੋਨਾ ਲੈਂਦੇ ਜਾਂ ਚਾਂਦੀ ਲੈਂਦੇ, ਪਿਓਰ ਹੁੰਦਾ ਉਹ ਚੌਵੀ ਕੈਰਟ ਦਾ, ਅਤੇ ਉਹ ਫਿਰ ਵੇਚਦੇ ਆ, ਫਿਰ ਅਸੀਂ ਗੁਣਾ ਗਹਿਣੇ ਬਣਾ ਕੇ ਦੇਈਦੇ ਉਹਨਾਂ ਨੂੰ।
ਸਰ, ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਸੁਨਿਆਰੇ ਦਾ ਕੰਮ ਕਰਦੇ ਹੋ?
ਮੈਨੂੰ ਇੱਥੇ ਕਮ ਸੇ ਕਮ ਪੰਦਰਾਂ ਤੋਂ ਵੀਹ ਸਾਲ ਹੋ ਗਏ ਆ। ਉਹਦਾ ਸ਼ੋਪ ਸਾਡੀ ਬਹੁਤ ਪੁਰਾਣੀ ਆ, ਮੇਰੇ ਦਾਦਾ ਜੀ ਦੇ ਟਾਈਮ 'ਤੇ ਆ। ਪਹਿਲਾਂ ਮੇਰੇ ਦਾਦਾ ਜੀ ਕੰਮ ਕਰਦੇ ਸੀ, ਫਿਰ ਮੇਰੇ ਡੈਡੀ ਕਰਦੇ ਸੀ, ਫਿਰ ਹੁਣ ਮੈਂ ਕਰ ਰਿਹਾ।
ਤੇ ਕੋਈ ਆਈਡੀਆ ਹੈ ਤੇ ਕਿੰਨੀਆਂ ਕੁ ਇੱਥੇ ਦੇ ਵਾਰਦਾਤਾਂ ਹੋ ਗਈਆਂ ਨੇ ਹੁਣ ਤੱਕ ਦੀਆਂ ਤੁਹਾਡੇ ਇੱਥੇ ਮੌਜੂਦ ਹੋਣ ਤੋਂ ਬਾਅਦ?
ਵਾਰਦਾਤਾਂ ਤਾਂ ਬਹੁਤ ਹੋ ਚੁੱਕੀਆਂ, ਮੇਰੇ ਨਾਲ ਖੁਦ ਹੋ ਚੁੱਕੀ ਆ। ਮੇਰੇ ਆਪਣਾ ਕਾਰੀਗਰ ਸੀਗਾ ਮੇਰਾ, ਉਹਨੇ ਅੱਜ ਤੱਕ ਉਹ ਕੁਛ ਨਹੀਂ ਕੀਤਾ। ਰਿਪੋਰਟ ਵੀ ਮੈਂ ਕਰਾਈ ਪੁਲਿਸ ਸਟੇਸ਼ਨ ਕਿ ਮੇਰਾ ਕਾਰੀਗਰ ਸੋਨਾ ਲੈ ਕੇ ਦੌੜ ਗਿਆ, ਪਰ ਅੱਜ ਤੱਕ ਕੁਛ ਨਹੀਂ ਹੋਇਆ, ਕੁਛ ਨਹੀਂ ਕੀਤਾ ਉਹਨਾਂ ਨੇ। ਅਤੇ ਸੋਨਾ ਮੇਰਾ I think ਮੇਰਾ ਢਾਈ ਤਿੰਨ ਸੌ ਗ੍ਰਾਮ ਸੋਨਾ ਮੇਰਾ ਗਿਆ ਸੀਗਾ। ਰਿਪੋਰਟ ਵੀ ਕਰਾਈ, ਹਾਂਜੀ ਠੀਕ ਹੈ ਜੀ, ਚਲੋ ਦੇਖਦੇ ਹਾਂ, ਕੁਛ ਵੀ ਨਹੀਂ। ਜਾਂਦਾ ਰਿਹਾ ਥਾਣੇ ਵੀ, ਹਾਂਜੀ ਕਿੱਦਾਂ ਕੀ ਬਣਿਆ ਜੀ, ਕੀ ਬਣਿਆ। ਬਸ ਜਦੋਂ ਜਾਂਦਾ ਸੀ, ਹਾਂਜੀ ਇੰਨੇ ਪੈਸੇ ਦੇ ਦਿਓ ਜੀ, ਇੰਨੀ ਵਾਰੀ ਜਾਣਾ, ਹਾਂਜੀ ਪੈਸੇ ਦੇ ਦਿਓ ਜੀ। ਕੰਮ ਕੁਛ ਨਹੀਂ ਕੀਤਾ। ਅਖੀਰ ਮੈਂ ਫਿਰ ਤੰਗ ਹੋ ਕੇ ਬਿਲਕੁਲ ਬੰਦ ਹੀ ਕਰਤਾ, ਰਹਿਣ ਦਿਓ, ਕੋਈ ਗੱਲ ਨਹੀਂ, ਛੱਡੋ।
ਤੇ ਜਿਵੇਂ ਹਰ ਵਾਰ ਦੀ ਤਰ੍ਹਾਂ ਕੱਲ ਵੀ ਇੱਕ ਇੱਥੇ ਵੱਡੀ ਵਾਰਦਾਤ ਵਾਪਰੀ ਹੈ ਤੇ ਪੁਲਿਸ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਤੁਹਾਡੀ ਸਿਕਿਉਰਿਟੀ ਦਾ ਕਿਵੇਂ ਖਾਸ ਖਿਆਲ ਰੱਖਿਆ ਜਾ ਰਿਹਾ ਕੋਈ?
ਕੋਈ ਸਿਕਿਉਰਿਟੀ ਨਹੀਂ ਹੈ, ਕੁਛ ਨਹੀਂ ਹੈ ਜੀ, ਸਿਰਫ ਆਪਣੇ ਸਿਰ 'ਤੇ ਹੀ ਹੈ, ਜੋ ਆਪ ਆਪ ਕਰ ਲਓ ਕਰ ਲਓ ਬਸ, ਉਹ ਕੁਛ ਨਹੀਂ ਹੈਗਾ, ਕੁਛ ਨਹੀਂ ਕਰਦੇ ਉਹ। ਜ਼ੀਰੋ ਸਿਕਿਉਰਿਟੀ ਆ, ਕੁਛ ਨਹੀਂ ਕਰਦੇ, ਨਾ ਉਹ ਦੇਖਦੇ ਆ, ਜਿੰਨਾ ਮਰਜ਼ੀ ਕਹਿ ਲਓ ਉਹਨਾਂ ਨੂੰ, ਜਾਂ ਬਸ ਉਹ ਇੰਨਾ ਕਹਿ ਦਿੰਦੇ ਹਾਂਜੀ ਕੋਈ ਨਹੀਂ ਅਸੀਂ ਦੇਖ ਰਹੇ ਹਾਂ ਜੀ, ਦੇਖ ਰਹੇ ਹਾਂ ਜੀ, ਬਸ ਉਸ ਤੋਂ ਬਾਅਦ ਕੁਛ ਨਹੀਂ ਹੁੰਦਾ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਵਾਸੂਦੇਵ ਹੈ ਜੀ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਮੈਂ ਜੀ ਚਾਹ ਦਾ ਕੰਮ ਕਰਦਾ ਜੀ ਬਾਜ਼ਾਰ 'ਚ, ਮਾਰਕੀਟ 'ਚ।
ਤੇ ਕਿਹੜੇ ਬਾਜ਼ਾਰ 'ਚ?
ਇਹ ਸਰਾ- ਸੁਨਿਆਰੇ ਬਾਜ਼ਾਰ 'ਚ।
ਸੁਨਿਆਰਾ ਬਾਜ਼ਾਰ 'ਚ ਤੁਸੀਂ ਚਾਹ ਦਾ ਕੰਮ ਕਰਦੇ ਹੋ ਤੇ ਕਿੱਦਾਂ ਦੀ ਸੇਫਟੀ ਮਹਿਸੂਸ ਕਰਦੇ ਹੋ ਪੁਲਿਸ ਪ੍ਰਸ਼ਾਸਨ ਨੂੰ, ਕਿਉਂਕਿ ਇੱਥੇ ਠੱਗੀਆਂ ਠੋਰੀਆਂ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਤੇ ਪ੍ਰਸ਼ਾਸਨ ਵੱਲੋਂ ਕੁਝ ਗਸ਼ਤ ਕੀਤੀ ਜਾ ਰਹੀ ਹੈ ਪੁਲਿਸ ਵਿਭਾਗ ਵੱਲੋਂ?
ਇਹ ਦੋ ਕੁ ਮਹੀਨੇ ਹੋ ਗਏ ਕੰਮ ਤੇਜ਼ੀ 'ਚ ਚੱਲ ਰਿਹਾ, ਉਲਟਾ ਪੁਲਿਸ ਵਾਲੇ ਚੱਕਰ ਨਹੀਂ ਮਾਰ ਰਹੇ ਇੱਥੇ, ਪੀਸੀ ਵਾਲੇ ਚੱਕਰ ਨਹੀਂ ਮਾਰ ਰਹੇ। ਉਹ ਪਹਿਰੇਦਾਰ ਵੀ ਥੋੜ੍ਹਾ ਦੁਖੀ ਹੋ ਕੇ ਨਾ ਰਿਪੋਰਟ ਦੇ ਰਿਹਾ ਸੀ ਪ੍ਰਧਾਨ ਜੀ ਨੂੰ ਕਿ ਇੱਥੇ ਨਾ ਕੋਈ ਬੱਤੀਆਂ ਬੁੱਝ ਜਾਂਦੀਆਂ, ਕੋਈ ਚੈੱਕ ਨਹੀਂ ਕਰਨ ਆਉਂਦਾ, ਤੇ ਇਸ ਸ਼ਾਸਨ ਤੇ ਸਾਨੂੰ ਸਪੋਰਟ ਚਾਹੀਦੀ ਪੁਲਿਸ ਦੀ। ਔਰ ਇਹ ਜ- ਅਣਗੌਲੀ ਕਰ ਦਿੰਦੇ ਆ, ਆਂਦੇ ਇੱਕ ਦੋ ਚੱਕਰ ਲਾ ਕੇ ਮੁੜ ਕੇ ਚੱਲ ਜਾਂਦੇ। ਇਹਨੇ ਚੱਕਰ ਲਾਉਣਾ ਚਾਹੀਦਾ ਪੱਕਾ, ਉੱਥੇ ਲਾਉਂਦੇ ਆ ਜਿੱਥੇ ਕੋਈ ਮਤਲਬ ਨਹੀਂ ਹੈਗਾ। ਚੌਂਕਾ 'ਚ ਡਬਲ ਡਬਲ ਤੋਂ ਵੀ ਮੋਟਰਸਾਈਕਲ ਲੰਘਾਏਂਗੇ ਪੀਸੀਓ ਵਾਲੇ, ਜੀਪਾਂ ਵਾਲੇ, ਤੇ ਮੁਹੱਲੇ 'ਚ ਵੜੂਗੇ ਤੇ ਪਤਾ ਲੱਗੂਗਾ ਤੁਹਾਨੂੰ ਕੁਛ ਹੈਗਾ ਪਰ ਕਿ ਕੌਣ ਕੀ ਇੱਥੇ ਘੁੰਮ ਰਿਹਾ ਤੇ ਕੌਣ ਕਿੱਥੇ ਕੀ ਕਰ ਰਿਹਾ। ਇਹ ਬਾਅਦ 'ਚ ਹੋਏ ਥੋੜ੍ਹੀ ਜਿਹੀ ਗੱਲ ਤੇ ਹਿੱਲ ਕੇ ਜਿਹੜੇ ਦੂਜੇ ਦਿਨ ਰਿਪੋਰਟ ਆਉਂਦੀ ਆ, ਕੰਮ ਖਤਮ ਹੋ ਜਾਂਦਾ ਕਿ ਉਹ ਬਾਜੀ ਉਹ ਫੜਿਆ ਸੀ, ਛੱਡ ਦਿੱਤਾ। ਇਹ ਕੰਮ ਹੋਣਾ ਚਾਹੀਦਾ ਪੱਕੇ ਪੈਰੀ, ਭਾਵੇਂ ਤੁਸੀਂ ਬਿਨਾਂ ਵਰਦੀ ਤੋਂ ਬੰਦੇ ਭੇਜ ਦਿਓ, ਉਹ ਪਤਾ ਲੱਗੇ ਸਾਨੂੰ ਵੀ ਇਹ ਘੁੰਮਦੇ ਪਏ ਆ। ਸਿਵਲ ਵਰਦੀ ਤੇ ਬੰਦਾ ਕਹਿ ਦਿੰਦਾ ਚਲੋ ਜੀ, ਇਹ ਇੱਥੇ ਆਈ ਨਹੀਂ ਆਉਣਾ ਤੇ ਅਸੀਂ ਜੋ ਮਰਜ਼ੀ ਕਰ ਲਈਏ।
ਯਾਨੀ ਕੁੱਲ ਮਿਲਾ ਕੇ ਸੇਫ ਨਹੀਂ ਹੋ ਤੁਸੀਂ?
ਸੇਫ ਹੈ ਨਹੀਂ ਬਿਲਕੁਲ, ਜ਼ੀਰੋ ਪਰਸੈਂਟ, ਜ਼ੀਰੋ ਪਰਸੈਂਟ, ਕੋਈ ਕਿਸੇ ਦਾ ਪਤਾ ਨਹੀਂ।
ਮੇਰਾ ਰਕੇਸ਼ ਠਾਕੁਰ ਹੈ ਜੀ।
ਰਕੇਸ਼ ਜੀ, ਕੀ ਕਾਰੋਬਾਰ ਕਰਦੇ ਤੁਸੀਂ?
ਮੇਰਾ ਕੰਮ ਜੀ ਹੋਇਆ ਦਾ ਗੋਲਡ ਸਮਿਥ ਦਾ ਵੀ ਆ, ਤਾਂ ਨਾਲ ਮੇਰਾ ਜਿਊਲਰੀ ਬਾਕਸਸ ਵਗੈਰਾ ਸਾਰੇ ਦਾ ਕੰਮ ਹੈ।
ਲੁੱਟਾਂ ਖੋਹਾਂ, ਠੱਗੀਆਂ ਠੋਰੀਆਂ ਵਾਰਦਾਤਾਂ ਅਕਸਰ ਸੁਣਨ ਨੂੰ ਮਿਲਦੀਆਂ ਨੇ ਤੇ ਸੁਨਿਆਰੇ ਵੀ ਜਿਹੜੇ ਨੇ ਉਹ ਸੇਫ ਨਹੀਂ ਮੰਨੇ ਜਾ ਰਹੇ, ਤੇ ਕਿਵੇਂ ਦੇਖਦੇ ਹੋ ਇੱਥੇ ਇੱਕ ਦੁਕਾਨ ਦੇ ਵਿੱਚ ਜਿਹੜੀ ਠੱਗੀ ਵੀ ਹੋਈ ਆ ਜਾਂ ਕਹਿ ਲਓ ਕਿ ਇੱਕ ਵੱਡੀ ਵਾਰਦਾਤ ਵਾਪਰੀ ਹੈ ਹਨਾ, ਤੇ ਉਹਨੂੰ ਦੇਖਦੇ ਹੋਏ ਕੀ ਸੋਚਦੇ ਹੋ?
ਨਹੀਂ, ਇਹ ਵਾਰਦਾਤ ਤਾਂ ਜਿਹੜੀ ਆਪ ਬਣਾਈ ਹੋਈ ਆ, ਇਹ ਆਪ ਹੀ ਮੁੰਡਾ ਜਿਹੜਾ ਨੌਕਰ ਸੀ ਉਹੀ ਹੈ, ਉਹਨੇ ਡਾਕਾ ਆਪ ਪਾਇਆ। ਇਹ ਇਹਦਾ ਤਾਂ ਰੋਲ ਨਹੀਂ ਹੈਗਾ। ਵੈਸੇ ਉੱਦਾਂ ਜਿਹੜੇ ਪੰਜਾਬ ਦੇ ਵਿੱਚ ਬਹੁਤ ਲੁੱਟ ਖੋਹ ਸ਼ੁਰੂ ਹੋਈ ਹੈ, ਉਹ ਬਹੁਤ ਮਾੜੀ ਗੱਲ ਆ ਕਿ ਬਹੁਤ ਲੋਕ ਆਪਣੇ ਆਪ ਨੂੰ ਸੇਫ ਨਹੀਂ ਸਮਝਦੇ।
ਪੁਲਿਸ ਪ੍ਰਸ਼ਾਸਨ ਵੱਲੋਂ ਇੱਥੇ ਗਸ਼ਤ ਕੀਤੀ ਜਾ ਰਹੀ ਹੈ ਇਸ ਏਰੀਏ ਦੇ ਵਿੱਚ?
ਪੁਲਿਸ ਪ੍ਰਸ਼ਾਸਨ ਵੱਲੋਂ ਇੱਧਰੋਂ ਕੋਈ ਗਸ਼ਤ ਨਹੀਂ ਕੀਤੀ ਜਾ ਰਹੀ ਜੀ। ਇਹ ਜਦੋਂ ਕੱਲ੍ਹ ਵਾਰਦਾਤ ਹੋਈ ਆ ਤਾਂ ਕੱਲ੍ਹ ਹੀ ਸ਼ਕਲ ਦੇਖੀ ਸਾਰਿਆਂ ਦੀ।
PCR ਦੇ ਮੁਲਾਜ਼ਮ ਜਿਹੜੇ ਆ ਜਿਨ੍ਹਾਂ ਦੀ ਡਿਊਟੀ ਦਿਨ ਰਾਤ ਹੁੰਦੀ ਹੈ?
ਨਹੀਂ ਲੰਘਦੀ ਸਰ, ਇੱਧਰੋਂ ਨਹੀਂ ਲੰਘਦੀ, PCR ਨਹੀਂ ਲੰਘਦੀ ਇੱਧਰੋਂ।